ਨਹੀਂ ਹੈ, ਪੂਰਾ ਭਰਿਆ ਪੀਸ, ਪੂਰਾ ਭਰਿਆ ਹੀ ਪੀਸ ਕਰਨਾ। ਹਾਂਜੀ, ਤਾਂ ਮਿੱਤਰੋ, ਕੀ ਹਾਲ ਚਾਲ ਜੀ? ਤੁਸੀਂ ਸਭ ਠੀਕ ਤਾਂ ਮੈਂ ਵੀ ਠੀਕ ਹਾਂ। ਤੇ ਪਹਿਲਾਂ ਤਾਂ ਅੱਜ ਧੁੰਦ ਚੈੱਕ ਕਰੋ, ਧੁੰਦ ਪਈ ਹੈ ਮਿੱਤਰੋ ਅੱਜ। ਸਿਆਲੀ ਦਿਨ ਆ ਗਏ ਜਿਹੜੇ ਮੈਂ ਡੀਕਣ ਦੇ ਨਾਲ ਭਈਆ ਵੀਰ ਆਪਣੇ ਤੇ ਨਾਲ ਹੈਗਾ ਆਪਣਾ ਗੱਟੂ, ਜਿਹੜਾ ਕਿ ਅੱਜ ਕਰਾਂਗੇ ਜੀ ਟੈਸਟਿੰਗ ਮੋਨੋਫਿਲ ਦੀ। ਬਹੁਤ ਕਮੈਂਟ ਆਏ ਤੇ ਇੱਕ ਅੱਧਾ ਕਮੈਂਟ ਆਇਆ ਸੀ, ਜਦ ਨਹੀਂ ਹੈ। ਪੂਰਾ ਭਰਿਆ ਪੀਸ, ਪੂਰਾ ਭਈਆ ਭਰਿਆ ਹੀ ਉਹ। ਤਾਂ ਭਈਆ ਇਹਦੇ ਘਰ unboxing ਹਾਲੇ ਨਹੀਂ ਕਰਨੀ, ਥੰਬਨੇਲ ਦੀ ਫੋਟੋ ਲੈ ਲਈਏ। ਤੇ ਬਾਕੀ ਪਤੰਗਾਂ ਚੈੱਕ ਕਰੋ, ਚੜਨ ਦੀਆਂ ਨਿੱਕੀਆਂ ਮੋਟੀਆਂ ਚੜਨ ਦੀਆਂ ਹਾਲੇ। ਬਸ ਅੱਜ ਆਹ ਤਿੰਨ ਪਤੰਗਾਂ ਚੜਾਉਣੀਆਂ ਆਪਾਂ ਕਿ ਵੀ ਠੰਡ ਬੜੀ ਅੱਜ, ਠੀਕ ਹੈ ਨਾ ਭਈਆ? ਹਾਂ, ਤੇ ਬਾਕੀ ਵਲੋਗ ਵਧੀਆ ਲੱਗੂ, ਲਾਈਕ ਕਮੈਂਟ ਕਰ ਦਿਓ। ਤੇ ਬਸ ਹੁਣ ਚੜਾਉਂਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ, ਜੁੜੇ ਰਹੋ ਵਲੋਗ ਦੇ ਨਾਲ। ਲਓ ਵੀ ਮਿੱਤਰੋ, ਹੁਣ ਇਹਦੀ ਕਰਦੇ unboxing ਤੇ ਕਰੋ ਚੈੱਕ। ਲਿਆ ਲੱਗੇ ਬਣਾਉਂਦੀ, ਪੂਰਾ ਭਰਿਆ ਹੀ ਪੀਸ। ਕਰੋ ਚੈੱਕ ਮਿੱਤਰੋ, ਪੂਰੇ ਓਕੇ ਰਿਪੋਰਟ ਵਾਲਾ ਪੀਸ ਆ। ਤੇ ਇਹਨਾਂ ਪਤੰਗ ਵਧਾਉਂਦੇ, ਹਰਾ ਰੰਗ ਜੇ ਤਾਂ, ਤੇ ਨਾਲ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਚੱਲਦਾ ਅੱਧਾ ਹੈ। ਲੈ ਉਹ ਚੜਾ ਪਤੰਗ ਪਹਿਲੀ, ਵਧਾ ਦੇ ਪੂਰੀ। ਹੁਣ ਕੀ ਗੱਲ, ਦੁਖੀ ਜਿਹਾ ਅੱਜ? ਮਿੱਤਰੋ, ਅੱਜ ਧੁੰਦ ਪਈ ਆ ਤੇ ਇਸ ਕਰਕੇ ਹਵਾ ਥੋੜੀ ਘੱਟ ਹੀ ਲੱਗਣ ਦੀ ਹੈ। ਮਿੱਤਰੋ, ਅੱਜ ਹਵਾ ਹੀ ਨਹੀਂ ਯਾਰ ਲੱਗਣ ਦੀ। ਇੱਥੇ ਗਈ ਮਾਂ ਪਤੰਗ ਆਪਣੀ ਤੇ ਭਈਏ ਹੁਣ ਇੱਥੇ ਹੀ ਬਸ ਹੋ ਗਏ ਆ। ਹੈਂ ਭਈਆ, ਕੀ ਗੱਲ ਕੀ ਅੱਜ? ਤੇ ਇੱਧਰ ਵੀ ਮਾਂ ਹੀ ਚੜਨ ਦੀ ਆ ਤਰਲਿਆਣਾ ਪਤੰਗਾ। ਆਓ ਵੇਖੋ, ਚੜਾ ਗਾਂਹ।
ਗਾਂਹ ਕਿੱਥੇ ਚੜਾਣਾ, ਤਾਂ ਤੇ ਜਾਣ ਨਹੀਂ ਦੇ।
ਇੱਧਰ ਲਿਆ, ਮੈਂ ਚੜਾ ਫਿਰ। ਹੈਂ, ਆਹ ਫੜ, ਮੇਰੀ ਬਣਾ ਮਾੜੀ ਜਿਹੀ ਕੱਟ ਦੀ ਵਿੱਚੋਂ। ਲਾ ਤੀ ਸੌਰੀ ਸਿੱਧਾ ਹੀ। ਲਾਈ ਕਿੱਥੋਂ? ਆ ਵੀ ਹੋਈ ਨਹੀਂ ਯਾਰ, ਹਵਾ ਹੀ ਨਹੀਂ ਲੱਗਣ ਦੀ ਅੱਜ।
ਛੋਟੀ ਵਧਾਈਏ? ਹਾਂ, ਛੋਟੀ ਵਧਾਉਣੀ ਆ, ਵਧਾ ਲਾ ਪਹਿਲਾਂ ਜਿਹੜੀ ਵਧਾਉਣ ਡਿਆ।
ਬੰਦ ਕਰ। ਮਿੱਤਰੋ, ਟੈਸਟਿੰਗ ਹੀ ਕਰਨੀ ਸੀ, ਪਤੰਗ ਹੀ ਨਹੀਂ ਚੜਨ ਦੀ ਅੱਜ। ਤਰਲਿਆਂ ਨਾਲ ਵਧਾਉਂਦੇ ਜੇ। ਹੈਂ ਓਏ, ਇੱਥੇ ਕਿਤੇ ਜਾਂਦੀ ਬਸ। ਹੈਂ, ਪਤਾ ਨਹੀਂ ਪਾਰ ਨਹੀਂ ਗਿਆ, ਹਵਾ ਹੀ ਨਹੀਂ ਯਾਰ ਚੱਜ ਨਾਲ ਚੱਲਣ ਦੀ ਅੱਜ। ਔਖਾ ਅੱਜ। ਤੇ ਠੰਡ ਪੂਰੀ ਲੱਗਣ ਦੀ ਮਿੱਤਰੋ ਅੱਜ। ਠੰਡ ਜਿਹੜੀ ਹੋ ਗਈ ਨਾ ਪੂਰੀ, ਇਹ ਤੇ ਮੈਂ ਦੱਸ ਨਹੀਂ ਸਕਦਾ ਉਹ ਲੋਕ ਚ ਠੰਡ ਕਿੰਨੀ ਹੋ ਗਈ। ਕੋਈ ਪਤੰਗ ਆ ਪਿੱਛੇ ਇੱਕ ਵਧਣ ਦੀ ਜੇ। ਚੜਾ ਦੇ ਯਾਰ।
ਹੁਣ ਕਦੇ ਦੀ ਕਿਤੇ ਚੱਲ ਜਾਣੀ।
ਉਹ ਤੇ ਕਹਿੰਦਾ ਵਾ। ਆ ਇਹਨੂੰ ਪਾ ਯਾਰ ਭਈਆ। ਆ ਸਹੀ, ਅੱਗੇ ਮੈਂ ਹੀ ਪਾਈ ਆ ਇਹ।
ਲੱਗਦਾ ਅੱਜ ਵਲੋਗ ਬਣਨਾ ਈ ਨਹੀਂ ਆ, ਟੈਸਟਿੰਗ ਰਹਿ ਗਈ ਰਾਹ 'ਚ ਈ ਲੱਗਦਾ। ਪਰ ਮਿੱਤਰੋ, ਪੂਰਾ ਭਰਿਆ ਜੇ ਪੀਸ, ਪੂਰਾ ਓਕੇ ਰਿਪੋਰਟ ਵਾਲਾ ਜੇ। ਤੇ ਨਹੀਂ ਗੱਟੂ ਆ, ਇਹਨੇ ਏਦਾਂ ਪਾੜ ਪੂੜ ਦੇਣੀ ਤੂੰ ਮੈਨੂੰ ਲੱਗਦਾ।
ਹਵਾ ਵੇਖ ਨਹੀਂ ਚੜ੍ਹਾ ਤੀ।
ਚੜ੍ਹਾ ਨਾ ਫਿਰ। ਲਓ ਮਿੱਤਰੋ, ਵੇਖਦੇ ਹੁਣ ਕਿਹੜੀ ਵਧਾਉਣੀ, ਜੇ ਇਹ ਨਹੀਂ ਵਧਣ ਦੀ, ਆਹ ਵਧਾਉਣੇ ਆ। ਮਿੱਤਰੋ, ਵੇਖਿਓ, ਉਹ ਵੀ ਪਾੜੀ ਜਾਂਦਾ ਪਤੰਗ। ਨਿੱਕਾ ਮੁੰਡਾ ਇਹ, ਉਹ ਵੇ।
ਉਹਨਾਂ ਦੀ ਵੀ ਉਹ ਸਹੀ ਚੜ੍ਹੀ ਪੜੀ ਉਹ।
ਖਿਜਣ ਦੇ ਚਵਾਰੇ ਨਿਆਣੇ ਵੀ, ਉਹਨੇ ਪਾੜ ਈ ਦਿੱਤੀ ਮਿੱਤਰੋ ਸਾਰੀ ਪਤੰਗ ਮਾਰ ਮਾਰ ਕੇ ਥੱਲੇ। ਵੇਖੀਂ ਦਿਖਾਉਣਾ ਤੈਨੂੰ, ਇਹ ਆਹ ਵੇਖ। ਇਹ ਕੱਢ ਦੇ ਤਾਂ ਸਿਰ। ਆਓ ਵੇ, ਆਓ। ਉਹਨੇ ਪਤੰਗ ਈ ਪਾੜਤੀ, ਉਹ ਲੈ।
ਅੱਛਾ, ਫੜੀਂ ਮਾੜੀ।
ਓਏ।
ਚੋਟੀ ਲਾ ਲਾਂ, ਫੇਰ ਚੜ੍ਹਨੀ।
ਉਹ ਕਰ ਗੱਲ। ਠੀਕ ਆ, ਇੱਧਰ ਭਈਏ ਕੋਲ ਇੱਥੇ ਈ ਰਹਿਣ ਦੀ, ਮੈਨੂੰ ਵਧਾਉਣੀ ਪੈਣੀ ਲੱਗਦਾ ਹੁਣ। ਚਾਹੇ ਤਾਂ ਇਹਨੂੰ ਤਲਾਵਾਂ ਪਾਉਂਦੇ, ਫਿਰ ਵਧਾਉਂਦੇ ਆ। ਮਿੱਤਰੋ, ਇੱਧਰ ਪੇਚੇ ਪੈ ਗਏ ਭਈਏ ਦੇ, ਪਿਆ ਕਿ ਨਹੀਂ? ਹੈਂ? ਮਸਾਂ ਈ ਹਵਾ ਆਈ ਮਾੜੀ ਮੋਟੀ ਜਿਹੀ, ਫੇਰ ਲੱਤ ਨਹੀਂ ਲੱਗਦਾ। ਅੱਜ ਨਹੀਂ ਸਾਡੀ ਕਿਸਮਤ ਚ ਹੈਗੇ। ਪਾ ਦੇਗਾ ਪੇਚਾ ਪੂਚਾ ਪਾ ਦੇਗਾ, ਤੂੰ ਕਰਦਾ ਵਾ। ਲੈ। ਕਿੱਥੇ ਢਿੱਲ ਰੱਖੀ, ਪੇਚਾ ਈ ਨਹੀਂ ਪਿਆ, ਕੀ ਕਰਨ ਦਾ ਵਾ?
ਮਾਮਾ, ਹੁਣ ਗੁੱਡਾ ਵਾਲਾ ਜ਼ਿਆਦਾ ਈ ਤਾਂਹ ਵਾ, ਆਪਣਾ ਨਹੀਂ ਤਾਂਹ ਹੈਗਾ।
ਓ ਜਾ ਪਰੇ। ਏਦਾਂ ਪੇਚਾ ਪੈ ਗਿਆ ਜੀ। ਦੇਈ ਜਾ ਢਿੱਲ, ਦੇਈ ਜਾ। ਦੇਈ ਜਾ ਗਾਂਹ, ਢਿੱਲ ਤੂੰ ਨਾ ਰੁਕੀ।
ਗੁੱਡਾ ਏਦਾਂ ਵਧਾ ਤਾ ਲੈ।
ਆ ਫੜੀਂ, ਆ ਫੜੀਂ, ਆ ਫੜਾਈ, ਆ ਫੜੀਂ।
ਉਹ ਗਿਆ ਈ ਓ।
ਆ ਫੜ, ਆ ਫੜ, ਆ ਫੜ। ਫੜ, ਫੜ, ਗੁੱਡਾ ਫੜ, ਕੀ ਕਰਦਾ ਵਾ?
ਮੈਂ ਨਹੀਂ ਫੜਨਾ।
ਆ ਗਈ।
ਚੱਲ ਹੁਣ ਇੱਧਰ ਫੜਾ ਮੈਨੂੰ।
ਲਓ ਮਿੱਤਰੋ, ਗੁੱਡਾ ਲੈ ਤਾ ਜੇ ਘਰ। ਮੰਨਦਾ ਈ ਭਰਾ ਨੂੰ।
ਕਰ ਦੇਣਗਾ ਬੰਦ।
ਨਹੀਂ, ਨਹੀਂ। ਆਹ ਲੈ ਖਿੱਚ ਲੈਂਦਾ ਨਾ ਗੁੱਡਾ।
ਕਰਦਾ।
ਲਓ ਵੀ ਮਿੱਤਰੋ, ਉਹਦਾ ਗੁੱਡਾ ਤੇ ਹੋ ਗਿਆ ਬੋ। ਹੁਣ ਵੰਸ਼ ਹੁਣੀ ਲਿਆਉਗੇ ਰੁੰਗ ਕੇ। ਲੈ, ਰੁੰਗਣਾ ਸਵਾਹ ਵਾ। ਤੂੰ ਯਾਰ ਕੈਮਰਾ ਈ ਨਹੀਂ ਚਾਲੂ ਕੀਤਾ ਤੇ। ਓ ਮਿੱਤਰੋ, ਗੁੱਡੀ ਵੱਢੀ ਜੇ ਆਪਾਂ।
ਮੈਂ ਤੂੰ ਹੀ।
ਲਓ ਵੀ ਮਿੱਤਰੋ, ਉਦੋਂ ਤੇ ਏਦਾਂ ਈ ਬੈਠੇ ਆ, ਪਤੰਗ ਚੜ੍ਹਨ ਨਹੀਂ ਡਈ ਆ ਤੇ ਆਪਣੀ ਪਤੰਗ ਇੱਥੇ ਘੁੰਮੀ ਜਾਂਦੀ ਆ। ਯਾਰ ਅੱਜ ਹਵਾ ਈ ਨਹੀਂ ਲੱਗਣ ਦੀ, ਪਤਾ ਨਹੀਂ ਕੀ ਹਿਸਾਬ ਕਿਤਾਬ, ਨਾ ਈ ਕੋਈ ਦੋ ਪੇਚੇ ਲੱਗੇ, ਦੋਵੇਂ ਵੱਢ ਗਿਆ। ਗੱਟੂ ਠੀਕ ਈ, ਗੱਟੂ ਦਾ ਹੁਣ ਟੈਸਟਿੰਗ ਕਰਾਂਗੇ ਅਗਲੇ ਵਲੋਗ 'ਚ, ਨਹੀਂ ਤੇ ਫਿਰ ਟੈਸਟਿੰਗ ਕੀ ਹੋਣੀ, ਹਵਾ ਈ ਨਹੀਂ ਆਈ ਚੱਜ ਦੀ। ਲੈ ਉਹਨੇ ਪਾੜ ਈ ਦਿੱਤੀ ਸਤਾਈ ਨੇ।
ਜਾ ਯਾਰ, ਇੰਨੀ ਮਹਿੰਗੀ ਕਾਈਟ ਸੀ ਆਪਣੀ, ਤੂੰ ਪਾੜ ਦਿੱਤੀ ਮਾਮਾ। ਤੇ ਬਾਕੀ ਪਤੰਗਾਂ ਹੀ ਨਹੀਂ ਯਾਰ ਚੱਲਣ ਦੀਆਂ, ਨਾ ਕੋਈ ਹਵਾ ਲੱਗਣ ਦੀ, ਨਾ ਕੋਈ। ਪਤਾ ਨਹੀਂ ਕਿੱਦਾਂ ਦਾ ਮੌਸਮ ਹੋ ਗਿਆ, ਕੀ ਪਤਾ ਕਿ ਲੋਹੜੀ ਤੇ ਆਊਗੀ ਕਿ ਨਹੀਂ, ਜਿੱਦਾਂ ਇਹ ਦਿਨ ਲੱਗਣ ਦੇ ਆ। ਤੇਰੇ ਹਿਸਾਬ ਨਾਲ ਕੀ ਆਊਗੀ? ਹੈਂ?
ਪਤਾ ਨਹੀਂ ਮੈਨੂੰ।
ਤੇ ਬਾਕੀ ਅੱਜ ਦਾ ਵਲੋਗ ਵਧੀਆ ਲੱਗਾ ਹੋ ਤੇ ਲਾਈਕ ਕਮੈਂਟ ਕਰ ਲਿਓ। ਤੇ ਟੈਸਟਿੰਗ ਤਾਂ ਹੋਈ ਨਹੀਂ ਆ, ਨੈਕਸਟ ਵਲੋਗ ਚ ਕਰਾਂਗੇ ਟੈਸਟਿੰਗ। ਨਾ ਇੱਕ ਪਤੰਗ ਚੜੀ ਚੱਜ ਨਾਲ, ਦੋ ਪੇਚੇ ਲੱਗੇ ਗਿਣਤੀ ਦੇ ਬਸ। ਤੇ ਬਾਕੀ ਮਿਲਦੇ ਤੁਹਾਨੂੰ ਨੈਕਸਟ ਵਲੋਗ ਚ, ਲਾਈਕ ਕਮੈਂਟ ਕਰ ਦਿਓ।